ਆ ਤੁਸੀਂ ਐਮਾਜ਼ੋਨ ਉੱਪਰ ਦੇਖੋ, ਪਾਤਸ਼ਾਹ ਜੀ ਦੀ ਬਾਣੀ ਦੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ ਆ। ਕਿਸੇ ਗੁਟਕੇ ਦਾ ਰੇਟ 150 ਰੁਪਈਆ, ਕਿਸੇ ਦਾ 250, ਕਿਸੇ ਦਾ 500, ਕਿਸੇ ਦਾ 550 ਆ ਤੇ ਲੱਖ ਦੀ ਲਾਹਨਤ ਆ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਸਿੱਖਾਂ ਉੱਪਰ ਨਵੇਂ ਤੋਂ ਨਵਾਂ ਹਮਲਾ ਹੋ ਰਿਹਾ, ਦੁਸ਼ਮਣ ਵਾਰ-ਵਾਰ ਸਾਡੇ ਉੱਪਰ ਚੜ੍ਹ ਕੇ ਆ ਰਿਹਾ ਏ। ਆ ਤੁਸੀਂ ਐਮਾਜ਼ੋਨ ਉੱਪਰ ਦੇਖੋ, ਪਾਤਸ਼ਾਹ ਜੀ ਦੀ ਬਾਣੀ ਦੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ ਆ। ਕਿਸੇ ਗੁਟਕੇ ਦਾ ਰੇਟ 150 ਰੁਪਈਆ, ਕਿਸੇ ਦਾ 250, ਕਿਸੇ ਦਾ 500, ਕਿਸੇ ਦਾ 550 ਆ ਤੇ ਲੱਖ ਦੀ ਲਾਹਨਤ ਆ ਸਾਡੇ ਤੇ। ਖਾਸ ਕਰਕੇ ਸਾਡੀਆਂ ਜਿਹੜੀਆਂ ਕਮੇਟੀਆਂ, ਸਰਮੌਰ ਕਮੇਟੀਆਂ, ਜਿਨ੍ਹਾਂ ਨੇ ਜ਼ਿੰਮੇਵਾਰੀ ਸਾਂਭਣੀ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਹ ਵੀ ਵੀਡੀਓ ਦੇਖੀ ਵੀ ਗੁਟਕਾ ਸਾਹਿਬ ਇੱਕ ਦੁਕਾਨ ਤੇ ਪਏ ਹੋਏ ਸੀ ਤੇ ਗੋਡੇ ਗੋਡੇ ਗੁਟਕਾ ਸਾਹਿਬ ਦੇ ਉੱਪਰ ਘੱਟਾ ਚੜ੍ਹਿਆ ਹੋਇਆ ਸੀ। ਜਦੋਂ ਦੁਕਾਨਾਂ ਤੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ, ਕਰਿਆਨੇ ਦੀਆਂ ਦੁਕਾਨਾਂ ਤੇ, ਕੱਪੜੇ ਦੀਆਂ ਦੁਕਾਨਾਂ ਤੇ, ਤੇ ਉਹਨਾਂ ਦੁਕਾਨਾਂ ਤੇ ਜਦੋਂ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ, ਅਸੀਂ ਕਰਾਂਗੇ ਕੀ? ਇਹਨਾਂ ਦੇ ਉੱਪਰ ਪੰਥ ਨੂੰ ਗੌਰ ਕਰਨੀ ਚਾਹੀਦੀ ਹੈ, ਸਮੁੱਚੇ ਪੰਥ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਇਹਨਾਂ ਚੀਜ਼ਾਂ ਦੇ ਉੱਪਰ ਸਖਤ ਤੋਂ ਸਖਤ ਪਾਬੰਦੀ ਲੱਗੇ। ਅਸੀਂ ਕੀ ਨਹੀਂ ਕਰ ਸਕਦੇ? ਸੈਂਟਰ ਗਵਰਨਮੈਂਟ ਨੂੰ ਲਿਖਿਆ ਜਾਵੇ ਵੀ ਆਹ ਜਿਹੜਾ ਐਮਾਜ਼ੋਨ ਐਪ ਹੈ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਇਹਨਾਂ ਨੇ ਸਾਡੇ ਧਾਰਮਿਕ ਜਿਹੜੀਆਂ ਪੋਥੀਆਂ ਵਾ, ਗੁਟਕਾ ਸਾਹਿਬ ਆ, ਉਹਨਾਂ ਦੀ ਬੇਅਦਬੀ ਕੀਤੀ ਆ। ਉੱਥੋਂ ਕੋਈ ਵੀ ਖਰੀਦ ਸਕਦਾ, ਕੋਈ ਬੀੜੀ ਤੰਬਾਕੂ ਵਰਤਣ ਵਾਲਾ ਉੱਥੋਂ ਖਰੀਦ ਕੇ ਉੱਥੇ ਪਾਤਸ਼ਾਹ ਜੀ ਦੇ ਉਸ ਪਾਵਨ ਗੁਟਕਾ ਸਾਹਿਬ ਦੇ ਅੰਗ ਖਿਲਾਰ ਕੇ ਸੁੱਟ ਦੂਗਾ, ਤੇ ਫਿਰ ਅਸੀਂ ਕੀ ਕਰਾਂਗੇ? ਫਿਰ ਅਸੀਂ ਕਹਿਣਾ ਬੇਅਦਬੀ। ਆ ਤੁਸੀਂ ਐਮਾਜ਼ੋਨ ਉੱਪਰ ਦੇਖੋ, ਪਾਤਸ਼ਾਹ ਜੀ ਦੀ ਬਾਣੀ ਦੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ ਆ। ਕਿਸੇ ਗੁਟਕੇ ਦਾ ਰੇਟ 150 ਰੁਪਈਆ, ਕਿਸੇ ਦਾ 250, ਕਿਸੇ ਦਾ 500, ਕਿਸੇ ਦਾ 550 ਆ ਤੇ ਲੱਖ ਦੀ ਲਾਹਨਤ ਆ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਸਿੱਖਾਂ ਉੱਪਰ ਨਵੇਂ ਤੋਂ ਨਵਾਂ ਹਮਲਾ ਹੋ ਰਿਹਾ, ਦੁਸ਼ਮਣ ਵਾਰ-ਵਾਰ ਸਾਡੇ ਉੱਪਰ ਚੜ੍ਹ ਕੇ ਆ ਰਿਹਾ ਏ। ਆ ਤੁਸੀਂ ਐਮਾਜ਼ੋਨ ਉੱਪਰ ਦੇਖੋ, ਪਾਤਸ਼ਾਹ ਜੀ ਦੀ ਬਾਣੀ ਦੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ ਆ। ਕਿਸੇ ਗੁਟਕੇ ਦਾ ਰੇਟ 150 ਰੁਪਈਆ, ਕਿਸੇ ਦਾ 250, ਕਿਸੇ ਦਾ 500, ਕਿਸੇ ਦਾ 550 ਆ ਤੇ ਲੱਖ ਦੀ ਲਾਹਨਤ ਆ ਸਾਡੇ ਤੇ। ਖਾਸ ਕਰਕੇ ਸਾਡੀਆਂ ਜਿਹੜੀਆਂ ਕਮੇਟੀਆਂ, ਸਰਮੌਰ ਕਮੇਟੀਆਂ, ਜਿਨ੍ਹਾਂ ਨੇ ਜ਼ਿੰਮੇਵਾਰੀ ਸਾਂਭਣੀ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਹ ਵੀ ਵੀਡੀਓ ਦੇਖੀ ਵੀ ਗੁਟਕਾ ਸਾਹਿਬ ਇੱਕ ਦੁਕਾਨ ਤੇ ਪਏ ਹੋਏ ਸੀ ਤੇ ਗੋਡੇ ਗੋਡੇ ਗੁਟਕਾ ਸਾਹਿਬ ਦੇ ਉੱਪਰ ਘੱਟਾ ਚੜ੍ਹਿਆ ਹੋਇਆ ਸੀ। ਜਦੋਂ ਦੁਕਾਨਾਂ ਤੇ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ, ਕਰਿਆਨੇ ਦੀਆਂ ਦੁਕਾਨਾਂ ਤੇ, ਕੱਪੜੇ ਦੀਆਂ ਦੁਕਾਨਾਂ ਤੇ, ਤੇ ਉਹਨਾਂ ਦੁਕਾਨਾਂ ਤੇ ਜਦੋਂ ਗੁਟਕਾ ਸਾਹਿਬ ਵਿਕਣੇ ਸ਼ੁਰੂ ਹੋ ਗਏ, ਅਸੀਂ ਕਰਾਂਗੇ ਕੀ? ਇਹਨਾਂ ਦੇ ਉੱਪਰ ਪੰਥ ਨੂੰ ਗੌਰ ਕਰਨੀ ਚਾਹੀਦੀ ਹੈ, ਸਮੁੱਚੇ ਪੰਥ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਇਹਨਾਂ ਚੀਜ਼ਾਂ ਦੇ ਉੱਪਰ ਸਖਤ ਤੋਂ ਸਖਤ ਪਾਬੰਦੀ ਲੱਗੇ। ਅਸੀਂ ਕੀ ਨਹੀਂ ਕਰ ਸਕਦੇ? ਸੈਂਟਰ ਗਵਰਨਮੈਂਟ ਨੂੰ ਲਿਖਿਆ ਜਾਵੇ ਵੀ ਆਹ ਜਿਹੜਾ ਐਮਾਜ਼ਨ ਐਪ ਹੈ, ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੋ। ਇਹਨਾਂ ਨੇ ਸਾਡੇ ਧਾਰਮਿਕ ਜਿਹੜੀਆਂ ਪੋਥੀਆਂ ਵਾ, ਗੁਟਕਾ ਸਾਹਿਬ ਆ, ਉਹਨਾਂ ਦੀ ਬੇਅਦਬੀ ਕੀਤੀ ਆ। ਉੱਥੋਂ ਕੋਈ ਵੀ ਖਰੀਦ ਸਕਦਾ। ਕੋਈ ਬੀੜੀ ਤੰਬਾਕੂ ਵਰਤਣ ਵਾਲਾ ਉੱਥੋਂ ਖਰੀਦ ਕੇ ਉੱਥੇ ਪਾਤਸ਼ਾਹ ਜੀ ਦੇ ਉਸ ਪਾਵਨ ਗੁਟਕਾ ਸਾਹਿਬ ਦੇ ਅੰਗ ਖਿਲਾਰ ਕੇ ਸੁੱਟ ਦੂਗਾ, ਤਾਂ ਫਿਰ ਅਸੀਂ ਕੀ ਕਰਾਂਗੇ? ਫਿਰ ਅਸੀਂ ਕਹਿਣਾ ਬੇਅਦਬੀ।